ਮੁੰਡਿਆਂ ਦੀਆਂ ਹਰਕਤਾਂ। ਇੱਕ ਨਜ਼ਰ ਬਚਾ ਕੇ ਮੌਲਵੀ ਦੀ, ਖੁਰਕ ਬੱਖੀਆਂ ਨਕਲ ਉਤਾਰਦਾ ਏ। ਦੂਜਾ ਮੀਟ ਕੇ ਆਪਣੀ ਅੱਖ ਸੱਜੀ, ਬਾਹਾਂ ਹਾਫ਼ਜ਼ਾਂ ਵਾਂਗ ਪਸਾਰਦਾ ਏ। ਸਤਰੂ ਫੇਰਦਾ ਨਾਸਾਂ ਵਿੱਚ ਉਂਗਲੀ ਨੂੰ, ਛਿੱਕਾਂ ਝੂਠੀਆਂ ਮੂਠੀਆਂ ਮਾਰਦਾ ਏ। ਇਲਮੋਂ ਪੋਚਦਾ ਬੈਠ ਕੇ ਫੱਟੀਆਂ ਨੂੰ, ਵਿਹਲਾ ਖੂਹੀ ਤੇ ਵਕਤ ਗੁਜ਼ਾਰਦਾ ਏ। ਇਸਮਾਇਲ ਵੀ ਮੂੰਹ ਬਣਾ ਭੈੜਾ, ਪੱਤੇ ਬੋਹੜ ਦੇ ਲਿਆ ਖਿਲਾਰਦਾ ਏ। ਮਹਿੰਦੀ ਵਾਂਗਰਾਂ ਮੂੰਹ ਤੇ ਥੱਪ ਸ਼ਾਹੀ, ਨਕਲੀ ਦਾੜ੍ਹੀ ਨੂੰ ਹੋਰ ਸਵਾਰਦਾ ਏ। ਇੱਕ ਪਹਿਲੇ ਸਵਾਰੇ ਦਾ ਸਬਕ ਲੈ ਕੇ, ਗਲਤ ਮਲਤ ਹੀ ਲਫ਼ਜ਼ ਉਚਾਰਦਾ ਏ। ਤੰਗ ਆਣ ਕੇ ਭੂਤਾਂ ਦੀ ਮੰਡਲੀ ਤੋਂ, ਮੁੱਲਾ ਪਿਆ ਲਾਹੌਲ ਪੁਕਾਰਦਾ ਏ, ਮੁੱਲਾ ਪਿਆ ਲਾਹੌਲ ਪੁਕਾਰਦਾ ਏ।